ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਦੋ ਕੇਸ ਜਿਹੜੇ ਹੈਗੇ ਸਾਡੇ ਐਸਐਚਓ ਸਿਵਲ ਲਾਈਨ ਨੇ ਜਿਹੜੇ ਹੈਗੇ ਨੇ ਉਹ ਡਿਟੈਕਟ ਕੀਤੇ ਹੈਗੇ ਨੇ ਮਾਝੂਕ ਵਿਸ਼ਵਾ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਸੀਗੇ ਜਿਹੜੇ ਸਨੈਚਿੰਗ ਦੇ ਕੇਸਸ ਐ ਉਹਦੇ ਦੀ ਸਪੈਸ਼ਲੀ ਜਿਹੜੀ ਤਰਜੀਹ ਦੇ ਕੇ ਇਹਨਾਂ ਨੇ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਕੀਤੀ ਸੀਗੀ ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਸਾਨੂੰ ਬੜੀ ਵੱਡੀ ਜਿਹੜੀ ਹੈਗੀ ਐ ਐਸਐਚਓ ਸਿਵਲ ਲਾਈਨ ਨੂੰ ਕਾਮਯਾਬੀ ਮਿਲੀ ਐ ਜਿਹਦੇ ਵਿੱਚ ਟੋਟਲ ਹੁਣ ਤੱਕ ਇਹਨਾਂ ਨੇ 13 ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜਾ ਹੈਗਾ ਦੋ ਮੁਕੱਦਮਿਆਂ ਦੇ ਵਿੱਚ ਜ ਇਦੇ ਵਿੱਚ ਇੱਕ 44 ਨੰਬਰ ਐਫ ਆਈ ਆਰ ਨੰਬਰ 379 ਬੀ 34 ਦੀ ਹੈਗੀ ਆ ਇਹ ਜਿਹੜੀ ਹੈਗੀ ਆ 20 ਤਰੀਕ ਦੀ ਹੈਗੀ ਆ ਆਪਣੀ ਐਫ ਆਈ ਆਰ ਜਿਹੜੀ ਹੈਗੀ ਆ ਆ ਸੌਰੀ 19 ਤਰੀਕ ਦੀ ਹੈਗੀ ਆ ਔਰ 20 ਤਰੀਕ ਨੂੰ ਦੋਸ਼ੀ ਗ੍ਰਿਫਤਾਰ ਕਰਕੇ ਦਿਖਲੋ 6 ਮੋਬਾਈਲ ਔਰ ਇੱਕ ਮੋਟਰਸਾਈਕਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ ਦੋਸ਼ੀ ਦਾ ਨਾਮ ਹੈਗਾ ਰਗੂ ਪੁੱਤਰ ਜਿਹੜਾ ਹੈਗਾ ਆ ਆਪਣਾ ਸੋਨੂ ਇਹ ਫਤੇਗੜ ਚੂੜੀਆਂ ਦਾ ਰਹਿਣ ਵਾਲਾ ਔਰ ਇਹਦੇ ਉੱਤੇ ਆਲਰੇਡੀ ਇੱਕ ਜਿਹੜਾ ਹੈਗਾ 75 ਦਾ ਕਲੰਦਰਾ ਹੈਗਾ ਇਸ ਤੋਂ ਇਲਾਵਾ ਇੱਕ 61 ਨੰਬਰ ਮੁਕੱਦਮਾ ਵੀ 379 ਬੀ ਜਿਹੜਾ ਸੀਗਾ ਉਹ ਦਰਜ ਕੀਤਾ ਗਿਆ ਸੀਗਾ ਮਿੱਤੇਈ 24 ਚਾਹਵੀ ਨੂੰ ਔਰ ਇਹਦੇ ਵਿੱਚ ਵੀ ਜਿਹੜੇ ਦੋਸ਼ੀ ਜਿਹੜੇ ਹੈਗਾ ਕਰਨ ਤੇ ਸੱਜੂ ਜਿਹੜਾ ਹੈਗਾ ਆ ਇਹ ਦੋਨੇ ਜਿਹੜੇ ਹੈਗੇ ਨੇ ਫਤਿਹਗੜ ਚੂੜੀਆਂ ਰੋਡ ਦੇ ਰਹਿਣ ਵਾਲੇ ਸੰਜੇ ਗਾਂਧੀ ਕਲੋਨੀ ਦੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 6 ਜਿਹੜੇ ਮੋਬਾਈਲ ਔਰ ਇੱਕ ਐਕਟਿਵਾ ਜਿਹੜਾ ਸੀਗਾ ਵਾਰ ਦਾਤ ਵਿੱਚ ਵਾਪਸ ਆਇਆ ਗਿਆ ਉਹ ਜਿਹੜਾ ਸੀਗਾ ਭਰਮ ਦਿੱਤਾ ਸੋ ਟੋਟਲ ਇਸ ਤਰ੍ਹਾਂ ਜਿਹੜੇ ਆ ਦੋ ਕੇਸਾਂ ਦੇ ਵਿੱਚ ਅਸੀਂ 13 ਮੋਬਾਈਲ ਇੱਕ ਹੋਂਟ ਸਾਈਕਲ ਔਰ ਇੱਕ ਐਕਟਿਵਾ ਜਿਹੜਾ ਹੈਗਾ ਵਾ ਉਹ ਰਿਕਵਰ